ਤੁਹਾਨੂੰ ਇਹ ਦਵਾਈ ਬਿਲਕੁਲ ਫ੍ਰੀ ਮਿਲੇਗੀ, ਭਾਵੇਂ ਤੁਹਾਨੂੰ ਸ਼ੂਗਰ ਹੋਵੇ, ਭਾਵੇਂ ਤੁਹਾਡਾ ਕੈਂਸਰ ਹੋਵੇ, ਭਾਵੇਂ ਤੁਹਾਨੂੰ ਨਸ਼ਾ ਛੱਡਣਾ ਹੋਵੇ।
ਐਤਕੀ ਮਹਾਨ ਉਪਰਾਲਾ ਕੀਤਾ ਵੀ ਜਿੱਥੇ ਨਸ਼ਾ ਮੁਕਤ ਤੇ ਸ਼ੂਗਰੀ ਦਵਾਈ ਦਾ ਕੈਂਪ ਲੱਗਦਾ ਤੇ ਨਾਲ ਨਾਲ ਕਿਸੇ ਵੀ ਤਰ੍ਹਾਂ ਦਾ ਕੈਂਸਰ ਹੋਵੇ, ਉਹ ਫ੍ਰੀ ਦਵਾਈ ਦਿੱਤੀ ਜਾਊਗੀ। ਹੱਡੀਆਂ ਦਾ ਕੈਂਸਰ ਹੋਵੇ, ਚਮੜੀ ਕੈਂਸਰ ਹੋਵੇ, ਬਲੱਡ ਕੈਂਸਰ ਹੋਵੇ, ਕਿਸੇ ਤਰ੍ਹਾਂ ਦਾ ਵੀ ਕੈਂਸਰ ਹੋਵੇ, ਤੇ ਨੌਂ ਮਾਰਚ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਫ੍ਰੀ ਦਵਾਈ ਮਿਲਣੀ ਹੈ ਇੱਕ ਦਿਨ ਵਾਸਤੇ।
ਜੇ ਕਿਸੇ ਨੂੰ ਡਾਕਟਰ ਨੇ ਇਹ ਕਹਿ ਦਿੱਤਾ ਹੋਵੇ ਤੇਰੀ ਲੱਤ ਵੱਢਣੀ ਪੈਣੀ ਹੈ, ਤੇਰੇ ਹੱਥ ਵੱਢਣੇ ਪੈਣੇ, ਤੈਨੂੰ ਕੈਂਸਰ ਆ, ਲਾਸਟ ਸਟੇਜ ਹੈ, ਉਹਨਾਂ ਲਈ ਕੀ ਹੈ?
ਜਿਹਦੀ ਛੇ ਸੱਤ ਸੌ ਸ਼ੂਗਰ ਹੋ ਜਾਂਦੀ ਆ ਵੀ ਅੰਗ ਪੈਰ ਵੱਢਣਾ ਪਊਗਾ, ਜਿਹੜਾ ਆਪਣੇ ਕੋਲ ਆ ਗਿਆ ਆਪਾਂ ਉਹਦੇ ਦਵਾਈ ਲਾਉਂਦੇ ਆ, ਉਹਦਾ ਅੰਗ ਪੈਰ ਵੱਢਣ ਦੀ ਲੋੜ ਨਹੀਂ ਪੈਂਦੀ।
ਜੇ ਤੁਹਾਡੇ ਕੋਲ ਆ ਗਿਆ ਤਾਂ ਬਿਲਕੁਲ ਸਹੀ ਹੋ ਜਾਊਗਾ?
ਨਾ, ਬਿਲਕੁਲ ਸਹੀ ਹੋਈ, ਅੰਗ ਪੈਰ ਵੱਢਣ ਦੀ ਲੋੜ ਨਹੀਂ ਪੈਂਦੀ ਹੈ।
ਆਏ ਆ ਕਦੇ ਇਸ ਤਰ੍ਹਾਂ ਦੇ ਜਿਹੜੇ ਠੀਕ ਕੀਤੇ ਆ ਸਰ ਤੁਸੀਂ?
ਬਹੁਤ ਬਹੁਤ ਹੈ, ਬਹੁਤ ਹੈ ਜੀ, ਬਹੁਤ ਹੈ ਜੀ, ਬਹੁਤ ਹੈ, ਕਿਰਪਾ ਮਾਲਕ ਦੀ, ਕੋਈ ਅੰਗ ਪੈਰ ਵੱਢਣਾ ਨਹੀਂ ਪੈਂਦਾ ਜੀ।
ਹੂੰ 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 ਹੂੰ
ਕੈਂਪ ਲੱਗ ਰਿਹਾ ਨਸ਼ਾ ਮੁਕਤ ਦਵਾਈ ਦਾ, ਸ਼ੂਗਰੀ ਦਾ ਤੇ ਕਿਸੇ ਵੀ ਤਰ੍ਹਾਂ ਦਾ ਕੈਂਸਰ ਹੋਵੇ, ਫ੍ਰੀ ਕੈਂਪ ਲੱਗ ਰਿਹਾ।
ਹੂੰ
ਨੌਂ ਮਾਰਚ ਦਿਨ ਐਤਵਾਰ ਦੋ ਹਜ਼ਾਰ ਪੱਚੀ ਵੀ ਹੁਮ ਹੁਮਾ ਕੇ ਪਹੁੰਚਣਾ ਹੈ।
ਹੂੰ ਸਮਾਂ
ਸਮਾਂ ਸਵੇਰੇ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸਾਹਨੇਵਾਲ ਦੇ ਵਿੱਚ।
ਜੇਕਰ ਤੁਸੀਂ ਕੈਂਸਰ ਤੋਂ ਪੀੜਿਤ ਹੋ ਜਾਂ ਫਿਰ ਸ਼ੂਗਰ ਤੋਂ ਪਰੇਸ਼ਾਨ ਹੋ ਜਾਂ ਨਸ਼ਾ ਨਹੀਂ ਛੁੱਟ ਰਿਹਾ ਤੁਹਾਡਾ, ਥਾਂ ਥਾਂ ਜਾ ਕੇ ਤੁਸੀਂ ਅੱਕ ਚੁੱਕੇ ਹੋ, ਥੱਕ ਚੁੱਕੇ ਹੋ, ਅਸਰ ਨਹੀਂ ਹੋਇਆ, ਪੈਸੇ ਬਹੁਤ ਲਾ ਚੁੱਕੇ ਹੋ, ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਇਹਨਾਂ ਚੀਜ਼ਾਂ ਦੀ ਦਵਾਈ ਤੁਹਾਨੂੰ ਫ੍ਰੀ ਮਿਲੇਗੀ। ਕਿਵੇਂ ਮਿਲੇਗੀ? ਅੱਜ ਤੁਹਾਨੂੰ ਇੱਕ ਅਜਿਹੇ ਵੈਦਖਾਨੇ ਦੇ ਵਿੱਚ ਲੈ ਕੇ ਆਏ ਹਾਂ ਜਿੱਥੇ ਤੁਹਾਨੂੰ ਇਹ ਦਵਾਈ ਬਿਲਕੁਲ ਫ੍ਰੀ ਮਿਲੇਗੀ, ਭਾਵੇਂ ਤੁਹਾਨੂੰ ਸ਼ੂਗਰ ਹੋਵੇ, ਭਾਵੇਂ ਤੁਹਾਡਾ ਕੈਂਸਰ ਹੋਵੇ, ਭਾਵੇਂ ਤੁਹਾਨੂੰ ਨਸ਼ਾ ਛੱਡਣਾ ਹੋਵੇ, ਤੇ ਜੜ ਤੋਂ ਖਤਮ ਕਰਕੇ ਭੇਜਣਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਮਿਲਾਉਂਦੇ ਹਾਂ ਬਾਬਾ ਜੀ ਨਾਲ, ਜੋ ਪੰਜ ਪੀੜ੍ਹੀਆਂ ਤੋਂ ਇਹ ਸੇਵਾ ਕਰ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਐਸਾ ਉਪਰਾਲਾ ਕਰ ਰਹੇ ਨੇ ਜਿਸ ਦਿਨ ਤੁਹਾਨੂੰ ਬਿਲਕੁਲ ਫ੍ਰੀ ਜਿਹੜੀ ਦਵਾਈ ਹੈ ਉਹ ਮਿਲਣ ਵਾਲੀ ਹੈ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਸਿਟੀ ਹੈਡਲਾਈਨਸ 'ਚ ਤੁਹਾਡਾ।
ਜੈ ਧਨੰਤਰ ਜੈ ਆਯੁਰਵੈਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਬਹੁਤ ਬਹੁਤ ਸਵਾਗਤ ਜੀ ਆਯੁਰਵੈਦਾ ਜੋਗੀਆ ਫਾਰਮੇਸੀ ਤੇ ਪਹੁੰਚਣ ਦਾ ਜੀ।
ਬਾਬਾ ਜੀ, ਨਾਮ ਬਹੁਤ ਸੁਣਿਆ ਤੁਹਾਡੇ ਆਯੁਰਵੈਦਿਕ ਫਾਰਮੇਸੀ ਦਾ, ਕਹਿੰਦੇ ਬਹੁਤ ਸਾਰੇ ਲੋਕ ਇੱਥੋਂ ਠੀਕ ਹੋਏ ਨੇ ਤੇ ਕੈਂਸਰ ਦੀ ਦਵਾਈ ਤੁਸੀਂ ਫ੍ਰੀ ਦੇ ਰਹੇ ਹੋ ਜਾਂ ਸ਼ੂਗਰ ਦੀ ਫ੍ਰੀ ਦੇ ਰਹੇ ਹੋ, ਕਿੰਨੀ ਕੁ ਸੱਚਾਈ ਹੈ ਇਸ ਦੇ ਵਿੱਚ?
ਕਿਰਪਾ ਹੈ ਮਾਲਕ ਦੀ ਸੱਚੇ ਪਾਤਸ਼ਾਹ ਦੀ, ਜਿਵੇਂ ਕਿਤੇ ਕੈਂਪ ਲਾਉਣੇ ਨੇ ਉਹਨਾਂ ਵਿੱਚ ਫ੍ਰੀ ਦਵਾਈ ਦਿੰਦੇ ਆ, ਉਹ ਕੈਂਪ ਤੋਂ ਬਿਨਾਂ ਫੇਰ ਫ੍ਰੀ ਫੇਰ ਲਾਗਤ ਲਾਗਤ ਲੈ ਲੈਂਦੇ ਆ, ਸਿਰਫ ਕੈਂਪਾਂ 'ਚ ਫ੍ਰੀ ਦਿੰਦੇ ਆ ਦਵਾਈ ਜੀ।
ਹੂੰ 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 ਤੇ ਬਾਬਾ ਜੀ, ਇਹ ਕੈਂਪ ਕਦੋਂ ਲੱਗ ਰਿਹਾ? ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਨੇ ਜਿਹੜੇ ਇੰਡੀਆ ਦੇ ਵਿੱਚ ਵਸਦੇ ਨੇ, ਖਾਣ ਪੀਣ ਉਹਨਾਂ ਦਾ ਇਸ ਤਰੀਕੇ ਦਾ ਹੈਗਾ ਕਿ ਬਿਮਾਰੀਆਂ ਤੋਂ ਉਹ ਦੂਰ ਨਹੀਂ ਹੋ ਪਾਉਂਦੇ, ਬਿਮਾਰੀਆਂ ਉਹਨਾਂ ਤੋਂ ਛੁੱਟਦੀਆਂ ਨਹੀਂ ਹੈਗੀਆਂ। ਕੈਂਸਰ, ਸ਼ੂਗਰ, ਨਸ਼ਾ ਤਾਂ ਸਭ ਤੋਂ ਵੱਧ ਜਿਹੜਾ ਪੰਜਵਾਂ ਛੇਵਾਂ ਦਰਵਾ- ਦਰਿਆ ਜਿਹੜਾ ਹੈਗਾ ਉਹ ਵਗਦਾ ਨਜ਼ਰ ਆ ਰਿਹਾ। ਇਹ ਕਦੋਂ ਕੈਂਪ ਲੱਗਦਾ ਹੈ, ਕਿਵੇਂ ਲਾਉਂਦੇ ਹੋ ਤੇ ਕਿਸ ਤਰੀਕੇ ਨਾਲ ਦਵਾਈ ਦਿੰਦੇ ਹੋ?
ਇਹ ਪ- ਪਹਿਲਾਂ ਤਾਂ ਹਰ ਸਾਲ ਦੀ ਤਰ੍ਹਾਂ ਸ਼ੂਗਰ ਦੀ ਦਵਾਈ ਦਾ ਤੇ ਨਸ਼ਾ ਮੁਕਤ ਦਾ ਕੈਂਪ ਲੱਗਦਾ ਸੀ, ਕਿਉਂਕਿ ਇਹ ਜਿਹੜੇ ਆਪਣੇ ਆਚਾਰੀਆ ਜੀ ਆਯੁਰਵੈਦਾ ਮਹਾਯੋਗ ਦੇ ਧਨੀ ਵੈਦ ਗੁਰੂ ਆਚਾਰੀਆ ਸ਼ਮਸ਼ੇਰ ਸਿੰਘ ਜੋਗੀਆ, ਉਹਨਾਂ ਦੀ ਨਿੱਘੀ ਮਿੱਠੀ ਯਾਦ ਵਿੱਚ ਤੇ ਨਸ਼ਾ ਮੁਕਤ ਤੇ ਸ਼ੂਗਰੀ ਦਵਾਈ ਦਾ ਕੈਂਪ ਲੱਗਦਾ ਹਰ ਸਾਲ।
ਹੂੰ ਹੂੰ ਜੀ। ਹੂੰ
ਐਤਕੀ ਮਹਾਨ ਉਪਰਾਲਾ ਕੀਤਾ ਵੀ ਜਿੱਥੇ ਨਸ਼ਾ ਮੁਕਤ ਤੇ ਸ਼ੂਗਰੀ ਦਵਾਈ ਦਾ ਕੈਂਪ ਲੱਗਦਾ ਤੇ ਨਾਲ ਨਾਲ ਕਿਸੇ ਵੀ ਤਰ੍ਹਾਂ ਦਾ ਕੈਂਸਰ ਹੋਵੇ, ਉਹ ਫ੍ਰੀ ਦਵਾਈ ਦਿੱਤੀ ਜਾਊਗੀ।
ਹੂੰ ਹੂੰ
ਭਾਵੇਂ ਹੱਡੀਆਂ ਦਾ ਕੈਂਸਰ ਹੋਵੇ, ਚਮੜੀ ਕੈਂਸਰ ਹੋਵੇ, ਬਲੱਡ ਕੈਂਸਰ ਹੋਵੇ, ਕਿਸੇ ਤਰ੍ਹਾਂ ਦਾ ਵੀ ਕੈਂਸਰ ਹੋਵੇ, ਤੇ ਨੌਂ ਮਾਰਚ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਫ੍ਰੀ ਦਵਾਈ ਮਿਲਣੀ ਹੈ ਇੱਕ ਦਿਨ ਵਾਸਤੇ, ਫ੍ਰੀ ਮਿਲਣੀ ਹੈ ਜੀ।
ਹੂੰ ਫ੍ਰੀ ਮਿਲਣੀ ਹੈ। ਜੇ ਕਿਸੇ ਨੂੰ ਡਾਕਟਰ ਨੇ ਇਹ ਕਹਿ ਦਿੱਤਾ ਹੋਵੇ ਤੇਰੀ ਲੱਤ ਵੱਢਣੀ ਪੈਣੀ ਹੈ, ਤੇਰੇ ਹੱਥ ਵੱਢਣੇ ਪੈਣੇ, ਤੈਨੂੰ ਕੈਂਸਰ ਆ, ਲਾਸਟ ਸਟੇਜ ਹੈ, ਉਹਨਾਂ ਲਈ ਕੀ ਹੈ?
ਪਰਮਾਤਮਾ ਦੀ ਕਿਰਪਾ ਹੈ, ਜਿਹਦੀ ਛੇ ਸੱਤ ਸੌ ਸ਼ੂਗਰ ਹੋ ਜਾਂਦੀ ਹੈ ਵੀ ਅੰਗ ਪੈਰ ਵੱਢਣਾ ਪਊਗਾ, ਜਿਹੜਾ ਆਪਣੇ ਕੋਲ ਆ ਗਿਆ ਆਪਾਂ ਉਹਦੇ ਦਵਾਈ ਲਾਉਂਦੇ ਆ, ਉਹਦਾ ਅੰਗ ਪੈਰ ਵੱਢਣ ਦੀ ਲੋੜ ਨਹੀਂ ਪੈਂਦੀ।
ਜੇ ਤੁਹਾਡੇ ਕੋਲ ਆ ਗਿਆ ਤਾਂ ਬਿਲਕੁਲ ਸਹੀ ਹੋ ਜਾਊਗਾ?
ਨਾ, ਬਿਲਕੁਲ ਸਹੀ ਹੋਈ, ਅੰਗ ਪੈਰ ਵੱਢਣ ਦੀ ਲੋੜ ਨਹੀਂ ਪੈਂਦੀ ਹੈ।
ਆਏ ਆ ਕਦੇ ਇਸ ਤਰ੍ਹਾਂ ਦੇ ਜਿਹੜੇ ਠੀਕ ਕੀਤੇ ਆ ਸਰ ਤੁਸੀਂ?
ਬਹੁਤ ਬਹੁਤ ਹੈ, ਬਹੁਤ ਹੈ ਜੀ, ਬਹੁਤ ਹੈ ਜੀ, ਬਹੁਤ ਹੈ, ਕਿਰਪਾ ਮਾਲਕ ਦੀ, ਕੋਈ ਅੰਗ ਪੈਰ ਵੱਢਣਾ ਨਹੀਂ ਪੈਂਦਾ ਜੀ।
ਹੂੰ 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 ਕਿਵੇਂ ਦੇ, ਕਿਸ ਤਰ੍ਹਾਂ ਦੇ ਲੋਕ ਆਏ? ਕਿਉਂਕਿ ਇਹ ਜਿਹੜੀ ਬਿਮਾਰੀ ਆ ਨਾ, ਉਹ ਜਦੋਂ ਲੋਕ ਆਉਂਦੇ ਤਾਂ ਬੜੇ ਲਾਚਾਰ ਹੋ ਕੇ ਆਉਂਦੇ, ਬੜੇ ਬੇਬਸ ਹੋ ਕੇ ਆਉਂਦੇ ਆ। ਕਿਸ ਕਿਸ ਤਰ੍ਹਾਂ ਦੇ ਲੋਕ ਆਏ ਨੇ ਹੁਣ ਤੱਕ?
ਹੁਣ ਤੱਕ ਆਪਣੇ ਕੋਲ ਜਿਵੇਂ ਗਠੀਏ ਵਾਲੇ ਬਹੁਤ ਆਉਂਦੇ ਨੇ ਮਰੀਜ਼, ਅਤੇ ਜਿਨ੍ਹਾਂ ਦੇ ਆਪਣੇ ਜੋੜਾਂ 'ਚ ਦਰਦ ਹੋ ਰਿਹਾ, ਚਮੜੀ ਰੋਗ ਆ, ਲੀਵਰ, ਸਾਰੇ ਕਈ ਪ੍ਰੋਬਲਮਾਂ ਤਰ, ਕਿਉਂਕਿ ਤਿੰਨੇ ਨੇ ਬਾਤ, ਪਿੱਤ, ਕਫ, ਭਾਵੇਂ ਚਮੜੀ ਰੋਗ ਆ ਅਤੇ ਦਰਦਾਂ ਦਾ ਰੋਗ ਆ ਅਤੇ ਭਾਵੇਂ ਲੀਵਰ ਲੀਵਰ ਦੇ ਰੋਗ ਨੇ, ਕਿਸੇ ਵੀ ਤਰ੍ਹਾਂ ਰੋਗ ਦੇ, ਪੇਟ ਦੀਆਂ ਬਿਮਾਰੀਆਂ ਨੇ, ਸਾਰੇ ਤਰ੍ਹਾਂ ਦੇ ਆਉਂਦੇ ਨੇ।
ਹੂੰ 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 ਹੂੰ
ਪਰ ਕਿਰਪਾ ਮਾਲਕ ਦੀ, ਅਰਦਾਸ ਬੇਨਤੀ ਕਰਕੇ ਦਵਾਈ ਦੇਈਦੀ ਹੈ, ਸਾਰੇ ਠੀਕ ਹੁੰਦੇ ਨੇ।
ਹੂੰ
ਅਤੇ ਕੈਂਸਰ ਦੀ ਸਟੇਜ ਵਾਲੀ, ਚੌਥੀ ਵਾਲੀ ਵੱਧ ਆਉਂਦੇ ਨੇ, ਕਿਉਂਕਿ ਜਿੱਥੋਂ ਉਹ ਮਾਇਆ ਕਰੋ ਵੀ ਵੱਲੋਂ ਵੀ ਨੁੱਚੜ ਗਏ, ਸਰੀਰ ਵੀ ਨੁੱਚੜ ਗਿਆ।
ਹੂੰ ਜੀ ਜੀ ਹੂੰ
ਉਦੋਂ ਵੀਡੀਓ ਦੇਖ ਕੇ ਚਲੋ ਬਾਬਾ ਨੇ ਬਾਣਾ ਪਾਇਆ, ਚਲੋ ਉੱਥੇ ਚੱਲਦੇ ਹਾਂ, ਚਲੋ ਫਿਰ ਵੀ ਕੋਈ ਆਸ ਕਰਕੇ ਆਉਂਦਾ, ਫਿਰ ਵੀ ਮਹਾਰਾਜ ਜੀ ਨੱਬੇ ਪਚਾਨਵੇਂ ਪਰਸੈਂਟ ਫਿਰ ਵੀ ਆਪਣੀ ਲਾਜ ਰੱਖਦੇ ਨੇ ਦਵਾਈ।
ਹੂੰ ਹੂੰ ਪਰ ਦੇਖਿਆ ਇਹ ਜਾਂਦਾ ਹੈ ਕਿ ਵੈਦ ਤਾਂ ਬਹੁਤ ਪੈਸੇ ਲੈਂਦੇ, ਮੋਟੇ-ਮੋਟੇ ਪੈਸੇ ਲੈ ਲੈਂਦੇ ਆ। ਕਈ ਵੈਦ ਹੈਗੇ ਨੇ, ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ, ਕਈ ਵੈਦ ਹੈਗੇ ਨੇ ਮੋਟੇ ਪੈਸੇ ਲੈਂਦੇ, ਤਾਂ ਬਿਮਾਰੀ ਇੱਦਾਂ ਦੀ ਬੰਦਾ ਸੁਣ ਕੇ ਡਰ ਜਾਂਦਾ ਵੀ ਪੈਸੇ ਲੈ ਲਓ, ਸਾਨੂੰ ਠੀਕ ਕਰ ਦਿਓ। ਆਹ ਕੰਸੈਪਟ ਕਿਵੇਂ ਦਿਮਾਗ ਦੇ ਵਿੱਚ ਆਇਆ ਕਿ ਫ੍ਰੀ ਲਾਉਣਾ? ਫ੍ਰੀ ਕਿਉਂ ਲਾ ਰਹੇ ਹੋ ਇੱਕ ਦਿਨ ਵਾਸਤੇ ਜਿਹੜਾ?
ਜਿਹੜਾ ਇੱਕ ਦਿਨ ਵਾਸਤੇ, ਕਿਉਂਕਿ ਜਿਹੜੀ ਆਪਣੀ ਪੰਦਰਾਂ ਦਿਨ ਦੀ ਦਵਾਈ ਆ, ਦੱਸੂ ਮਰੀਜ਼ ਨੂੰ ਵੀ ਮੈਂ ਠੀਕ ਹੋਣ ਲੱਗ ਗਿਆ।
ਜੀ
ਪੰਦਰਾਂ ਦਿਨ 'ਚ ਰਿਜ਼ਲਟ ਮਹਿਸੂਸ ਹੋਊਗਾ ਉਹਨੂੰ।
ਜੀ
ਜਿਹਨੂੰ ਪੰਦਰਾਂ ਦਿਨ 'ਚ ਰਿਜ਼ਲਟ ਮਹਿਸੂਸ ਹੋਣ ਲੱਗ ਗਿਆ, ਉਹ ਆਪੇ ਖੁਸ਼ ਹੋ ਕੇ ਦਵਾਈ ਖਾਊਗਾ ਵੀ ਠੀਕ ਹੋਣ ਲੱਗ ਗਿਆ।
ਹੂੰ ਜੀ
ਠੀਕ ਹੈ ਨਾ? ਕੋਈ ਮਹਿੰਗੀ ਨਹੀਂ ਹੈਗੀ, ਇੱਕੀ ਸੌ ਰੁਪਈਆ ਕੀ ਹੁੰਦਾ ਅੱਜ ਦੇ ਸਮੇਂ 'ਚ?
ਜੀ
ਤੁਹਾਨੂੰ ਪਤਾ ਵੀ ਲੱਖਾਂ ਹੀ ਰੁਪਈਆ ਘਰਾਂ ਦੇ ਘਰ ਵਿਕ ਜਾਂਦੇ ਨੇ, ਕਰੋੜਾਂ ਹੀ ਰੁਪਈਆ ਲੱਗਦਾ, ਫਿਰ ਉਹ ਗਰੀਬ ਬੰਦਾ ਕੀ ਕਰੂਗਾ?
ਹੂੰ
ਫਿਰ ਇਹ ਸਾਰਿਆਂ ਦੇ ਭਲੇ ਵਾਸਤੇ ਹੀ ਇੱਕੀ ਸੌ ਦਾ ਪ੍ਰਸ਼ਾਦ ਰੱਖਿਆ।
ਹੂੰ
ਫਿਰ ਕੈਂਪ ਵਾਲੇ ਦਿਨ ਫ੍ਰੀ ਆ, ਬਾਕੀ ਟਾਈਮ ਇੱਕੀ ਸੌ ਰੁਪਈਏ ਦਾ।
ਹੂੰ ਹੂੰ ਹੂੰ
ਉਹਦੇ ਵਿੱਚ ਕੋਈ ਗਰੀਬ ਹੱਥ ਲਾ ਜਾਂਦਾ, ਉਹ ਤੋਂ ਫਿਰ ਉਹਨੂੰ ਫ੍ਰੀ ਵੀ ਦਿੰਦੇ ਆ ਦਵਾਈ।
ਅੱਛਾ, ਜਿਹੜੇ ਜੇ ਕੋਈ ਗਰੀਬ ਹੁੰਦਾ, ਜਿਹਦੇ ਕੋਲ ਪੈਸਾ ਜਿਹੜਾ ਅਫੋਰਡ ਨਹੀਂ ਕਰ ਸਕਦਾ, ਉਹਨੂੰ ਵੀ ਫ੍ਰੀ 'ਚ ਦੋਗੇ?
ਉਹਨੂੰ ਫਿਰ ਫ੍ਰੀ ਦੇ ਦਿੰਦੇ ਆ, ਨਹੀਂ ਦਿੰਦੇ।
ਹੂੰ
ਉਹ ਕਈ ਵਾਰੀ ਸਾਡੇ ਕੋਲ ਕਦੇ ਕਿਰਾਇਆ ਵੀ ਨਹੀਂ ਹੁੰਦਾ, ਉਹਨੂੰ ਕਿਰਾਇਆ ਵੀ ਦਿੰਦੇ ਅਸੀਂ ਬਿਲਕੁਲ, ਕਿਉਂਕਿ ਆਪਣਾ ਮਾਰਗ ਆ ਨਾ ਇਹ ਆਪਣਾ, ਇਹ ਨਹੀਂ ਵੀ ਨੋਟ ਇਕੱਠੇ ਕਰਨੇ।
ਹੂੰ
ਪੈਸੇ ਤਾਂ ਠੀਕ ਆ, ਮੰਨਿਆ, ਪੈਸੇ ਤੋਂ ਬਿਨਾਂ ਚੱਲਦਾ ਵੀ ਹੈ ਨਹੀਂ।
ਹੂੰ
ਆਪਾਂ ਸਾਰਾ ਕੁਝ ਦੇਖ ਕੇ ਚੱਲਣਾ। ਹੁਣ ਮਾਤੜ ਗਰੀਬ ਆ ਗਿਆ, ਉਹਨੂੰ ਪੈਸੇ ਦਵਾਈ ਤਾਂ ਦੇਣੀ ਆ ਨਾ ਆਪਾਂ ਨੇ, ਪੈਸੇ ਨਹੀਂ ਹੈਗੇ ਤਾਂ ਕੀ ਆ।
ਹੂੰ ਹੂੰ ਅੱਛਾ ਬਾਬਾ ਜੀ, ਕਿੱਥੋਂ ਕਿੱਥੋਂ ਲੋਕ ਆਉਂਦੇ? ਪਿਛਲੀ ਵਾਰੀ ਅਸੀਂ ਇੰਟਰਵਿਊ ਕੀਤੀ ਸੀ, ਕਹਿੰਦੇ ਮਹਾਰਾਸ਼ਟਰ ਤੋਂ ਬਹੁਤ ਦੂਰੋਂ ਦੂਰੋਂ ਲੋਕ ਆਏ ਸੀ।
ਇੱਥੇ ਆਉਂਦੇ ਨਹੀਂ, ਜਿਵੇਂ ਯੂਪੀ ਹੋ ਗਿਆ, ਬਿਹਾਰ ਹੋ ਗਿਆ, ਮਹਾਰਾਸ਼ਟਰ ਤੋਂ, ਜੇ ਐਂਡ ਕੇ ਤੋਂ, ਰਾਜਸਥਾਨ ਤੋਂ, ਆਪਣੇ ਵੱਖ-ਵੱਖ ਸ਼ਹਿਰਾਂ ਤੋਂ, ਸਾਰੇ ਪਟਿਆਲਾ, ਚੰਡੀਗੜ੍ਹ, ਸਾਰੇ ਸ਼ਹਿਰਾਂ ਤੋਂ ਆਉਂਦੇ ਨੇ, ਹਿਮਾਚਲ ਚੋਂ ਆਉਂਦੇ ਨੇ, ਕਾਫੀ ਆਉਂਦੇ ਨੇ।
ਹੂੰ ਹੂੰ ਅੱਛਾ, ਅਸੀਂ ਇਹ ਵੀ ਸੁਣਿਆ ਕਿ ਲੋਕਾਂ ਤੋਂ ਕਹਿੰਦੇ ਕਿ ਬਾਬਾ ਜੀ ਨੇ ਇੱਕ ਬੀੜਾ ਚੁੱਕਿਆ, ਕਹਿੰਦੇ ਫ੍ਰੀ ਦਵਾਈ ਸੀ ਤਾਂ ਦਿੰਦੇ ਹਾਂ, ਕਿਉਂਕਿ ਅਸੀਂ ਕਿਸੇ ਮਾਂ ਦੇ ਪੁੱਤ ਨੂੰ ਨਸ਼ਿਆਂ 'ਚ ਨਹੀਂ ਵੇਖ ਸਕਦੇ, ਅਸੀਂ ਉਹਨਾਂ ਨੂੰ ਦੂਰ ਕਰਨਾ ਚਾਹੁੰਦੇ ਹਾਂ। ਜਿਸ ਤਰ੍ਹਾਂ ਪੁਰਾਣੇ ਜੜੀ ਬੂਟੀਆਂ ਖਾਂਦੇ ਸੀ, ਤੰਦਰੁਸਤ ਰਹਿੰਦੇ ਸੀ, ਕਹਿੰਦੇ ਤੁਸੀਂ ਬੀੜਾ ਚੁੱਕਿਆ ਹੋਇਆ ਇਹਦਾ।
ਹੁਣ ਸਾਨੂੰ ਕਹਿੰਦੇ ਨੇ ਆ ਕੇ ਸਾਰੇ ਇੰਨੀਆਂ ਮਹਿੰਗੀਆਂ ਦਵਾਈਆਂ ਨੇ, ਤੁਸੀਂ ਕਿਉਂ ਕੈਂਪ ਲਾਉਂਦੇ ਹੋ?
ਹੂੰ
ਮੇਰਾ ਮਨ ਦਾ ਇਹੀ ਵਿਚਾਰ ਹੁੰਦਾ, ਕਿਸੇ ਦੇ ਮਾਂ ਦਾ ਪੁੱਤ ਨਸ਼ੇ ਨਾਲ ਨਾ ਮਰੇ।
ਹੂੰ ਜੀ।
ਨਸ਼ੇ ਨਾਲ ਨਾ ਮਰੇ। ਫਿਰ ਤਾਂ ਹੀ ਤਾਂ ਉਹਨੇ ਲੋਕ ਕਹਿੰਦੇ ਬਾਬੇ ਦੀ ਗੱਡੀਆਂ ਲਵਾ ਲਓ, ਮੈਂ ਜੁੜਵਾ ਮੈਂ ਗੱਡੀਆਂ ਲੈ ਕੇ ਕੀ ਕਰਨੇ। ਸਾਨੂੰ ਤਾਂ ਇਹੀ ਗੱਡੀ ਹੈ ਕਿ ਤਾਂ ਮਾਂ ਦਾ ਪੁੱਤ ਨਸ਼ੇ ਨਾਲ ਨਾ ਮਰੇ, ਕਿ ਹਰੇਕ ਦਾ ਭਲਾ ਹੋਵੇ, ਕੈਂਸਰ ਵਾਲਾ ਵੀ ਠੀਕ ਹੋਵੇ, ਸ਼ੂਗਰ ਵਾਲਾ ਵੀ ਠੀਕ ਹੋਵੇ, ਨਸ਼ਾ ਮੁਕਤ ਮਹਾਰਾਜ ਨੂੰ ਨਸ਼ੇ ਤੋਂ ਮੁਕਤ ਕਰਨ ਮਹਾਰਾਜ, ਸਾਨੂੰ ਤਾਂ ਇਹੀ ਹੁੰਦਾ ਜੀ।
ਹੂੰ ਸੋ ਕਿੰਨੇ ਤਰੀਕ ਨੂੰ ਲੱਗ ਰਿਹਾ ਕੈਂਪ, ਇੱਕ ਵਾਰੀ ਫੇਰ ਤੋਂ ਆਪਾਂ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ, ਕਿਉਂਕਿ ਭੁੱਲਣ ਨਾ, ਕਿਉਂਕਿ ਇਹ ਜਿਹੜੀਆਂ ਦਵਾਈਆਂ ਨੇ ਹਸਪਤਾਲਾਂ ਦੇ ਵਿੱਚ ਕਿਤੇ ਹੋਰ ਜਾ ਜਾ ਕੇ ਬਹੁਤ ਲੱਖਾਂ ਰੁਪਏ ਲੋਕ ਖਰਾਬ ਕਰ ਚੁੱਕੇ ਨੇ। ਇਸ ਕਰਕੇ ਅਸੀਂ ਬਾਰ-ਬਾਰ ਦੱਸ ਰਹੇ ਹਾਂ ਕਿ ਇਸ ਤਰੀਕ ਨੂੰ ਜਿਹੜਾ ਲੱਗਣ ਜਾ ਰਿਹਾ ਤੇ ਇਸ ਤਰੀਕ ਨੂੰ ਲੋਕ ਹੁੰਮ ਹੁਮਾ ਕੇ ਜਿਹੜੇ ਪਹੁੰਚਣ ਇੱਥੇ।
ਹਾਂਜੀ, ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਨੌ ਮਾਰਚ ਦਿਨ ਐਤਵਾਰ ਦੋ ਹਜ਼ਾਰ ਪੱਚੀ ਵੀ ਹੁੰਮ ਹੁਮਾ ਕੇ ਪਹੁੰਚਣਾ ਹੈ।
ਹੂੰ ਸਮਾਂ
ਸਮਾਂ ਸਵੇਰੇ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸਾਹਨੇਵਾਲ ਦੇ ਵਿੱਚ Ayurveda Yogia pharmacy, near civil hospital Sahnewal, Ludhiana ਜੀ।
ਹੂੰ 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 ਸਾਹਨੇਵਾਲ ਬਿਲਕੁਲ ਸਿਵਲ ਹਸਪੀਟਲ ਨੇੜੇ ਆ।
ਹਾਂ, ਬਿਲਕੁਲ ਸਿਵਲ ਹਸਪੀਟਲ ਨੇੜੇ ਹੈ ਜੀ ਨਾਲੇ।
ਹੂੰ ਅੱਛਾ, ਕਿ ਪਹਿਲਾਂ ਪਾਠ ਹੁੰਦਾ, ਮੈਂ ਸੁਣਿਆ ਕਿ ਕਿੰਨੇ ਕੁ ਵਜੇ ਤੱਕ ਪਾਠ ਹੋਣਾਗਾ ਉਸ ਤੋਂ?
ਸਵੇਰੇ ਪਹਿਲਾਂ ਚ ਅੰਮ੍ਰਿਤ ਵੇਲੇ ਚਾਰ ਵਜੇ ਆਸਾ ਦੀ ਵਾਰ ਦੇ ਜਾਪ ਸ਼ੁਰੂ ਹੋ ਜਾਂਦੇ ਨੇ, ਫਿਰ ਉਸ ਤੋਂ ਬਾਅਦ ਚ ਸੁਖਮਨੀ ਸਾਹਿਬ ਦੇ ਜਾਪ ਸ਼ੁਰੂ ਹੋ ਜਾਂਦੇ ਨੇ, ਫਿਰ ਉਸ ਤੋਂ ਬਾਅਦ 'ਚ ਮਹਾਂਪੁਰਸ਼ ਆਪਣੇ ਆਪਣੇ ਪ੍ਰਵਚਨ ਰੱਖਦੇ ਨੇ, ਫਿਰ ਅਰਦਾਸ ਬੇਨਤੀ, ਫਿਰ ਗੁਰੂ ਕੇ ਲੰਗਰ ਵਿੱਚ ਕੈਂਪ ਸ਼ੁਰੂ ਨਾਲੇ।
ਮਤਲਬ ਪਰਮਾਤਮਾ ਦੀ ਪਰਮਾਤਮਾ ਦਾ ਨਾਮ ਲੈ ਕੇ ਸ਼ੁਰੂਆਤ ਕੀਤੀ ਜਾਂਦੀ ਹੈ, ਦਵਾਈ ਵੀ ਬਣਾਉਂਦੇ ਤਾਂ ਪਰਮਾਤਮਾ ਦਾ ਨਾਮ ਲੈ ਕੇ ਬਣਾਉਂਦੇ ਹੋ, ਤਾਂ ਹੀ ਅਸਰ ਹੁੰਦਾ ਲੱਗਦਾ।
ਹਾਂ, ਤਾਂ ਹੀ ਅਸਰ ਹੁੰਦਾ ਜੀ। ਅਕਾਲ ਪੁਰਖ ਕੀਤਾ ਲੋੜੀਐ ਕੰਮ ਸੋ ਹਰ ਪਿਆ ਕੀ ਹੈ। ਮਹਾਰਾਜ ਨੂੰ ਬੇਨਤੀ ਕਰਕੇ ਫਿਰ ਅੱਗੇ ਦੇਈਦਾ, ਫਿਰ ਉਹਦੇ ਵਿੱਚ ਸਤਿਗੁਰੂ ਦਇਆ ਦ੍ਰਿਸ਼ਟੀ ਆਪ ਕਰਦੇ ਨੇ ਮਹਾਰਾਜ।
ਦਰਸ਼ਕਾਂ ਨੂੰ ਕੀ ਬੇਨਤੀ ਕਰੋਗੇ?
ਬੇਨਤੀ ਕਰਾਂਗੇ ਹੁੰਮ ਹੁਮਾ ਕੇ ਪਹੁੰਚੋ, ਪਿੰਡਾਂ ਨਗਰਾਂ 'ਚ ਅਨਾਉਂਸਮੈਂਟ ਕਰਾਓ, ਜਿੱਥੇ ਤੁਸੀਂ ਆਪ ਜਾ ਕੇ ਹੋਰਾਂ ਨੂੰ ਵੀ ਜਗਾਓ, ਜਿੱਥੇ ਤੁਹਾਡਾ ਭਲਾ ਹੋਰਾਂ ਦਾ ਵੀ ਭਲਾ ਹੋਵੇ।
ਹੂੰ ਹੂੰ
ਪਿੰਡਾਂ ਨਗਰਾਂ 'ਚ ਅਨਾਉਂਸਮੈਂਟਾਂ ਕਰਾਓ, ਬੈਨਰ ਲਾਓ ਵੀ ਕੈਂਪ ਲੱਗ ਰਿਹਾ ਨਸ਼ਾ ਮੁਕਤ ਦਵਾਈ ਦਾ, ਸ਼ੂਗਰੀ ਦਾ ਤੇ ਕਿਸੇ ਵੀ ਤਰ੍ਹਾਂ ਦਾ ਕੈਂਸਰ ਹੋਵੇ, ਫ੍ਰੀ ਕੈਂਪ ਲੱਗ ਰਿਹਾ।
ਹੂੰ ਸੋ ਸੋ ਬਿਲਕੁਲ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਕਿਉਂਕਿ ਇਹ ਬਹੁਤ ਵਧੀਆ ਤੇ ਚੰਗਾ ਉਪਰਾਲਾ ਹੈਗਾ। ਨਸ਼ਾ ਤੇ ਕੈਂਸਰ ਤੇ ਸ਼ੂਗਰ, ਇਹ ਤਿੰਨ ਬਿਮਾਰੀਆਂ ਇਹੋ ਜਿਹੀਆਂ ਨੇ ਜਿਸ ਤੋਂ ਕਈ ਲੋਕ ਜਿਹੜੇ ਜੂਝ ਰਹੇ ਨੇ, ਪੈਸੇ ਖਰਚ ਚੁੱਕੇ ਨੇ, ਲਾਭ ਨਹੀਂ ਹੋ ਰਿਹਾ। ਪਰ ਇੱਥੇ ਅਸੀਂ ਪਿਛਲੀ ਵਾਰ ਇੰਟਰਵਿਊ ਕੀਤੀ ਸੀ, ਪਿਛਲੀ ਵਾਰੀ ਲੋਕ ਸਾਨੂੰ ਫੜ ਫੜ ਕੇ ਕਹਿੰਦੇ ਸੀ ਸਾਡੇ ਕੋਲੋਂ ਪੁੱਛ ਲਓ, ਸਾਡੇ ਕੋਲੋਂ ਪੁੱਛ ਲਓ, ਵੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇੱਥੋਂ ਇੱਦਾਂ ਠੀਕ ਹੋਏ, ਸਾਡੀ ਡਾਕਟਰ ਕਿਸੇ ਨੇ ਕਹਿ ਦਿੱਤਾ ਵੀ ਲੱਤ ਵੱਢਣੀ ਪੈਣੀ ਜਾਂ ਫਿਰ ਹੱਥ ਵੱਢਣਾ ਪੈਣਾ, ਇੱਥੋਂ ਅਸੀਂ ਦਵਾਈ ਲਿੱਤੀ ਹੈ ਤੇ ਸਹੀ ਹੋਏ ਹਾਂ। ਤੇ ਤੁਸੀਂ ਜੇਕਰ ਇੱਥੇ ਆਏ ਹੋ ਤਾਂ ਆਪਣੇ ਕਮੈਂਟ ਦੇ ਵਿੱਚ ਰਾਏ ਦਿਓ, ਜੇਕਰ ਨਹੀਂ ਪਹੁੰਚੇ ਤਾਂ ਇੱਕ ਵਾਰੀ ਪਹੁੰਚ ਕੇ ਜਿਹੜੀ ਹੈ ਇਸ ਦਵਾਈ ਦਾ ਲਾਭ ਲਿਓ, ਕਿਉਂਕਿ ਬਿਲਕੁਲ ਫ੍ਰੀ ਮਿਲਣ ਵਾਲਾ ਹੈ, ਕੋਈ ਪੈਸਾ ਨਹੀਂ ਲੱਗਣਾ। ਜਿੱਥੇ ਲੱਖਾਂ ਲੱਖਾਂ ਰੁਪਏ ਲੈ ਲੈਂਦੇ, ਇੱਥੇ ਇੱਕ ਰੁਪਏ ਵੀ ਤੁਹਾਡਾ ਨਹੀਂ ਲੱਗਣਾ। ਪ੍ਰਸ਼ਾਦ ਦੇ ਤੌਰ ਤੇ ਤੁਹਾਨੂੰ ਲੰਗਰ ਦੇ ਤੌਰ ਤੇ ਜਿਹੜਾ ਦਿੱਤਾ ਜਾਵੇਗਾ। ਆਉਣਾ ਕਿੱਥੇ ਹੈ ਤੁਹਾਨੂੰ ਦੱਸਤਾ, ਸਾਹਨੇਵਾਲ ਨੀਅਰ ਸਿਵਲ ਹਸਪੀਟਲ। ਤੇ ਲੋਕਾਂ ਤੱਕ ਇਹ ਵੀਡੀਓ ਸਾਂਝੀ ਕਰ ਦਿਓ। ਸਾਂਝੀ ਇਸ ਕਰਕੇ ਕਰਨੀ ਹੈ ਕਿਉਂਕਿ ਕਿਸੇ ਮਾਂ ਦਾ ਪੁੱਤ ਬਚ ਜਾਊਗਾ, ਕਿਸੇ ਭੈਣ ਦਾ ਭਰਾ ਬਚ ਜਾਊਗਾ ਇਹ ਇਹ ਦਵਾਈ ਲੈ ਕੇ, ਕੀ ਪਤਾ ਉਹਨੂੰ ਚੰਗਾ ਰਾਹ ਮਿਲ ਜਾਵੇ, ਇੱਥੋਂ ਚੰਗੀ ਜ਼ਿੰਦਗੀ ਮਿਲ ਜਾਵੇ। ਸੋ ਇਹ ਬਹੁਤ ਚੰਗਾ ਉਪਰਾਲਾ vaid yogia ਜੀ ਕਰ ਰਹੇ ਨੇ, ਪੰਜਵੀਂ ਪੀੜ੍ਹੀ ਇਹਨਾਂ ਦੀ ਲਗਾਤਾਰ ਇਹ ਉਪਰਾਲਾ ਕਰਦੇ ਆ ਰਹੇ ਨੇ। ਸੋ ਦਵਾਈਆਂ ਵੀ ਇਹਨਾਂ ਦੇ ਜੇ ਆਪ ਬਣਾਉਂਦੇ ਨੇ ਇਹ, ਜਿੱਥੇ ਤੱਕ ਸਾਨੂੰ ਅਸੀਂ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਆਪ ਦਵਾਈਆਂ ਬਣਾਉਂਦੇ, ਸਾਰਾ ਕੁਝ ਆਯੁਰਵੈਦਿਕ ਤਰੀਕੇ ਦੇ ਨਾਲ ਹੁੰਦਾ। ਸੋ ਆਪਣੀ ਰਾਏ ਜਿਹੜੇ ਪਹੁੰਚੇ ਨੇ ਜ਼ਰੂਰ ਦਿਓ, ਜਿਹੜੇ ਨਹੀਂ ਪਹੁੰਚੇ ਇਸ ਦਾ ਲਾਭ ਲੈਣ ਲਈ ਨੌ ਮਾਰਚ ਦੋ ਹਜ਼ਾਰ ਪੱਚੀ ਦਿਨ ਐਤਵਾਰ ਸਵੇਰ ਤੋਂ ਲੈ ਕੇ ਤਿੰਨ ਵਜੇ ਤੱਕ ਜਿਹੜਾ ਇਸ ਦਾ ਲਾਭ ਤੁਸੀਂ ਲੈ ਸਕਦੇ ਹੋ। ਸੋ ਲੋਕਾਂ ਤੱਕ ਇਹ ਵੀਡੀਓ ਜਿਹੜੀ ਹੈ ਉਹ ਸਾਂਝੀ ਕਰ ਦਿਓ।